ਪੰਜਾਬ ਵਿੱਚ ਇੱਕ ਅਬਾਦੀ ਕੰਟਰੋਲ ਬਿੱਲ ਪਾਸ ਕਰਨ ਲਈ ਹੈਨਰੀ ਨੇ ਸੰਸਦ ਦੇ ਵਿੱਚ ਪੇਸ਼ਕਸ਼ ਰੱਖੀ ਤੇ ਜ਼ੋਰ ਪੈ ਰਿਹਾ ਵੀ ਅਬਾਦੀ ਕੰਟਰੋਲ ਬਿੱਲ ਆ ਜਿਹੜਾ ਪਾਸ ਹੋਣਾ ਚਾਹੀਦਾ। ਤੇ ਉਹਦੇ ਵਿੱਚ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਉਹਦੇ ਵਿੱਚ ਦੱਸਿਆ ਕੀ ਗਿਆ, ਬਿੱਲ ਕਿਸ ਚੀਜ਼ ਲਈ ਆ, ਕਿਸ ਚੀਜ਼ ਤੇ ਰੋਕ ਚਾਹੀਦੀ ਆ। ਕਹਿੰਦੇ ਵੀ ਦੋ ਤੋਂ ਵੱਧ ਬੱਚੇ ਆਬਾਦੀ ਨਹੀਂ ਚਾਹੀਦੀ, ਵੀ ਜਿਹੜੇ ਵੀ ਜੋੜੇ ਦੇ ਦੋ ਤੋਂ ਵੱਧ ਬੱਚੇ ਹੋਣਗੇ, ਉਹਦੇ ਤੇ ਕਾਨੂੰਨੀ ਕਾਰਵਾਈ ਹੋਊਗੀ। ਤੇ ਉਸ ਤੋਂ ਬਾਅਦ ਨਾ ਤਾਂ ਇਲੈਕਸ਼ਨ ਦੇ ਵਿੱਚ ਜਿਹਦੇ ਦੋ ਤੋਂ ਤੀਜਾ ਬੱਚਾ ਹੈ, ਉਹਨਾਂ ਨੂੰ ਖੜ੍ਹਨ ਦੀ ਅਨੁਮਤੀ ਦੇਣੀ ਚਾਹੀਦੀ ਆ ਅਤੇ ਨਾ ਹੀ ਵੋਟ ਪਾਉਣ ਦੀ। ਇਹ ਸਾਫ਼ ਲਫ਼ਜ਼ਾਂ ਦੇ ਵਿੱਚ ਪਹਿਲੀ ਗੱਲ ਤਾਂ ਸਾਰੀ ਸਿੱਖ ਕੌਮ ਨੂੰ ਢਾਹ ਲਾਉਣ ਵਾਲੀ ਗੱਲ ਹੈ, ਕਿਉਂਕਿ ਸਿੱਖ ਕੌਮ ਦੀ ਆਬਾਦੀ ਆ ਜਿਹੜੀ, ਉਹਨੂੰ ਘੱਟ ਤੋਂ ਘੱਟ ਕਰਨ ਦੇ ਵਿੱਚ ਜ਼ੋਰ ਲੱਗਾ ਹੋਇਆ ਇਹਨਾਂ ਲੋਕਾਂ ਦਾ, ਕਿਉਂਕਿ ਆਬਾਦੀ ਘੱਟ ਹੈ ਤਾਂ ਵੱਧ ਆਬਾਦੀ ਵਾਲਿਆਂ ਦਾ ਜ਼ੋਰ ਚੜ੍ਹਨਾ ਹੀ ਚੜ੍ਹਨਾ ਹੈ। ਹੁਣ ਇੱਥੇ ਆ ਕੇ ਜਿੱਥੇ ਪੰਜਾਬ ਦੀ ਆਬਾਦੀ ਦੀ ਗੱਲ ਹੁੰਦੀ ਆ ਤਾਂ ਉੱਥੇ ਸ਼ਡਿਊਲ ਕਾਸਟ ਲੋਕਾਂ ਦੀ ਆਬਾਦੀ ਦੀ ਵੀ ਗੱਲ ਹੁੰਦੀ ਆ, ਕਿਉਂਕਿ ਪੰਜਾਬ ਦੇ ਵਿੱਚ ਸ਼ਡਿਊਲ ਕਾਸਟ ਸੰਖਿਆ ਭਾਰੀ ਹੋਣ ਕਰਕੇ ਬਹੁਤ ਜ਼ਿਆਦਾ ਲੀਡਰਾਂ ਨੂੰ ਆਪਦੀ ਕੁਰਸੀ ਦਾ ਤੇ ਆਪਦੀਆਂ ਪਾਰਟੀਆਂ ਦਾ ਖਤਰਾ ਪਿਆ ਵੀ ਕਿਤੇ ਕੱਲ੍ਹ ਆਉਣ ਵਾਲੇ ਟਾਈਮ ਦੇ ਵਿੱਚ ਐਸਸੀ ਸਮਾਜ ਇਕਜੁੱਟ ਹੋ ਕੇ ਨਾ ਖੜ੍ਹ ਜੇ। ਇਸ ਕਰਕੇ ਇਹ ਜਿਹੜੇ ਬਿੱਲ ਲਿਆਉਣੇ ਸਾਜ਼ਿਸ਼ਾਂ ਏ ਤੇ ਐਸਸੀ ਸਮਾਜ, ਵੈਸੇ ਤਾਂ ਸਿੱਖ ਕੌਮ ਨੂੰ ਸਾਰੀ ਨੂੰ ਹੀ ਸਮਝ ਜਾਣਾ ਚਾਹੀਦਾ, ਕਿਉਂਕਿ ਜਿਹੜਾ ਸਿੱਖ ਕੌਮ ਆ, ਆਬਾਦੀ ਘਟਦੀ ਹੋਣ ਕਰਕੇ ਸਿੱਖ ਕੌਮ ਨਾਲ ਧੱਕੇ ਹੋ ਰਹੇ ਆ। ਤੇ ਦੂਜੇ ਨੰਬਰ ਤੇ ਜਿਹੜਾ ਸ਼ਡਿਊਲ ਕਾਸਟ ਲੋਕ ਆ, ਇਹਨਾਂ ਤੇ ਆਪਾਂ ਬੇਸ਼ੱਕ ਕੋਈ ਵੀ ਸਰਕਾਰ ਆਈ ਆ, ਉਹਨੇ ਧੱਕਾ ਕਰਨ ਤੋਂ ਬਿਨਾਂ ਉਹਨਾਂ ਦੀਆਂ ਵੋਟਾਂ ਲੈ ਕੇ ਉਹਨਾਂ ਨਾਲ ਧੱਕਾ ਹੀ ਕੀਤਾ, ਧੱਕਾ ਕਰਨ ਤੋਂ ਬਿਨਾਂ ਹੋਰ ਕਦੇ ਕੋਈ ਕੰਮ ਨਹੀਂ ਕੀਤਾ। ਇਸ ਕਰਕੇ ਸਾਨੂੰ ਸਾਰੀਆਂ ਹੀ ਜਥੇਬੰਦੀਆਂ ਨੂੰ, ਸਾਰੇ ਹੀ ਸਿੱਖ ਸਮਾਜ ਨੂੰ, ਖਾਸ ਕਰਕੇ ਸ਼ਡਿਊਲ ਕਾਸਟ ਲੋਕਾਂ ਨੂੰ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ। ਮੈਂ ਅੱਜ ਅਮਰੀਕ ਸਿੰਘ Jajj Pandori, ਪ੍ਰਧਾਨ ਐਸਸੀ ਫਰੰਟ ਪੰਜਾਬ, ਇਸ ਬਿੱਲ ਦਾ ਵਿਰੋਧ ਕਰਦਾ ਤੇ ਹਰ ਇੱਕ ਨੂੰ ਬੇਨਤੀ ਕਰਦਾ ਵੀ ਇਸ ਬਿੱਲ ਦਾ ਵਿਰੋਧ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।